T V twenty four news Punjab ਵੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਖਬਰ ਪਟਿਆਲਾ ਤੋਂ ਆ ਰਹੀ ਹੈ। ਪਟਿਆਲਾ ਵਿਖੇ ਸਤਿੰਦਰ ਸਰਤਾਜ ਦਾ SHOW ਬੰਦ ਕਰਵਾਇਆ ਗਿਆ। ਪੁਲਿਸ ਵੱਲੋਂ ਇਹ SHOW ਬੰਦ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੀ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿੱਚ ਸਤਿੰਦਰ ਸਰਤਾਜ ਦਾ SHOW ਸੀ, ਜੋ ਸਮੇਂ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਬੰਦ ਕਰਵਾਇਆ ਗਿਆ। ਇਸ ਸਮੇਂ ਤੁਸੀਂ ਇਹ ਤਸਵੀਰਾਂ 'ਚ ਵੇਖ ਰਹੇ ਹੋ ਕਿ ਪੁਲਿਸ ਆਈ ਤੇ ਉਹਨਾਂ ਨੇ ਕਿਸ ਤਰ੍ਹਾਂ ਬੰਦ ਕਰਵਾਇਆ ਤੇ ਸਰਤਾਜ ਨੇ ਸਟੇਜ ਤੋਂ ਅਨਾਉਂਸ ਕੀਤਾ ਕਿ ਉਹਨਾਂ ਨੂੰ ਸਮੇਂ ਤੋਂ ਪਹਿਲਾਂ SHOW ਬੰਦ ਕਰਨਾ ਪੈਣਾ ਹੈ। ਤੁਸੀਂ ਵੀ ਸੁਣੋ ਹੋਰ ਕੀ ਕੁਝ ਹੋਇਆ ਤੇ ਵੇਖੋ ਸਾਰੀ ਖਬਰ।
Thank you ਜੀ। ਪੁਲਿਸ ਡਿਪਾਰਟਮੈਂਟ ਦਾ ਹੁਕਮ ਆ, ਕਹਿੰਦੇ ਬੰਦ ਕਰ ਦਿੱਤਾ। ਆਮ ਸੋ ਸੌਰੀ, ਫਿਰ ਕਦੀ ਆਵਾਂਗੇ ਜੀ। ਮੇਰੇ ਖਿਆਲ ਇਹਨਾਂ ਦੀ ਕੋਈ ਪ੍ਰੋਬਲਮ।
ਨਹੀਂ ਆਂਦੇ ਹੁਣ, ਮੈਂ ਲਿਖ ਕੇ ਦੇ ਰਿਹਾ ਤੁਹਾਨੂੰ।
ਮੈਨੂੰ ਲੱਗਦਾ ਕੋਈ ਵੀਆਈਪੀ ਨੂੰ ਪਾਸ ਨਹੀਂ ਮਿਲਿਆ ਲੱਗਦਾ।